ਸਲੋ ਜੀ, ਹੁਣ ਮੈਂ ਪਹੁੰਚ ਗਿਆ ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ, ਜਲੰਧਰ ਸ਼ਹਿਰ, ਜੋ ਕਿ ਇਸ ਵੇਲੇ ਸੂਟ ਦਾ ਕਿੰਗ ਬਣਿਆ ਹੋਇਆ ਆ, ਜਿੱਥੇ 50 ਰੁਪਏ ਦਾ ਸੂਟ ਮਿਲਦਾ, 200 ਦਾ ਮਿਲਦਾ, 1500 ਦਾ ਮਿਲਦਾ। ਬਹੁਤ ਸਾਰੇ ਲੋਕ ਸ਼ਿਮਲੇ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ, ਪੰਜਾਬ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ ਆ ਕੇ ਇੱਥੇ ਸ਼ਾਪਿੰਗ ਕਰ ਰਹੇ ਆ। ਨਾ 150, ਨਾ 100 ਰੁਪਏ, 1000 ਰੁਪਏ ਦੇ 12 ਸੂਟ।
12 ਸੂਟ ਕਰਤੇ ਆ ਸਰਦੀਆਂ ਦੇ ਗਰਮ ਸੂਟ।
ਹਾਂਜੀ,
ਆ ਚੱਕੋ, ਕੋਈ 100 ਰੁਪਏ ਮੀਟਰ ਨਹੀਂ, ਕੋਈ 200 ਰੁਪਏ ਮੀਟਰ ਨਹੀਂ, 1000 ਰੁਪਏ ਦੇ 5 ਸੂਟ।
ਓ ਤੇਰਾ ਭਲਾ ਹੋਵੇ, ਓ 2-200 ਰੁਪਏ ਚ ਕਰਦੇ, 2-200 ਚ।
ਕੋਟਰਾਈ ਮੈਚਿੰਗ ਸੂਟ, ਜਿੱਥੇ ਮਰਜ਼ੀ ਟਰਾਈ ਕਰੋ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, 1000 ਰੁਪਏ ਦੇ 5 ਕਰਤੇ ਆ।
ਇਹ ਵੀ 200 ਰੁਪਏ ਚ।
1000 ਰੁਪਏ ਦੇ 5 ਸੂਟ ਮੋਟੇ ਕੋਟਰਾਈ ਦੇ।
ਓਏ ਆ ਇਹੀ 5-500, 6-600 ਦਾ ਸੂਟ ਆ, ਇੱਥੇ ਲੈ ਜਾਓ 200 ਰੁਪਏ ਚ, 1000 ਦੇ 5 ਸੂਟ ਕਰਦੇ 5।
ਆਹ ਦੇਖੋ ਭਾਜੀ, ਪਿਓਰ ਪਸ਼ਮੀਨਾ, ਨਾਲੇ ਸ਼ੋਲ, 375 ਹੋਲਸੇਲ, ਬਾਬੇ ਦੀ ਹੱਟੀ ਦੇ 1000 ਰੁਪਏ ਦੇ 4 ਕਰਤੇ ਜੇ।
ਹਾਂਜੀ ਹਾਂਜੀ, 250-250 ਚ ਕਰਤੇ।
ਸ਼ੋਲ ਸੂਟ 1000 ਦੇ 4 ਬਾਬੇ ਦੀ ਹੱਟੀ ਦੇ।
ਪਸ਼ਮੀਨਾ ਸੂਟ, ਵੈਲਵਟ ਦੇ ਸੂਟ
ਆਹ ਦੇਖੋ, 300 ਰੁਪਏ ਧਮਾਕਾ ਕਰਤਾ ਵੈਲਵਟ ਦੇ ਸੂਟਾਂ ਦਾ।
ਆ ਲਓ, ਚੱਕੋ 300-300 ਦੇ ਵਿੱਚ।
ਸਰਦੀਆਂ ਦੇ ਪਸ਼ਮੀਨਾ ਦੇ ਵੈਲਵਟ ਦੇ ਸੂਟ 300-300 ਰੁਪਏ।
ਆ ਜਿਹੜਾ ਬਾਜ਼ਾਰ 'ਚ ਜਾ ਕੇ 50-50 ਹਜ਼ਾਰ ਦਾ ਦਾਜ ਵਰੀ ਬਣਾਉਂਦੇ ਹੋ, ਇੱਥੇ 20,000 ਚ ਬਣ ਜਾਣਾ, 30,000 ਰੁਪਇਆ ਬਚ ਤੁਹਾਡਾ।
ਅੱਜ ਦੇ ਸੂਟ ਖੀਨ ਕਾਬ ਦੇ 300-300 ਰੁਪਏ, ਦੁਪੱਟੇ ਫੁੱਲ ਸਾਈਜ਼। ਆਹ ਦੇਖੋ ਪਿਓਰ ਪਸ਼ਮੀਨਾ ਦਾ ਸੂਟ, ਉਹ ਵੀ ਸ਼ੋਲ ਦੇ ਨਾਲ।
ਹਾਂਜੀ,
ਭਾਜੀ ਵੱਡਾ ਫਾਇਦਾ ਆ ਲੋ।
1200,
ਨਾ ਜੀ ਨਾ, 400 ਰੁਪਏ।
400 ਰੁਪਏ ਦਾ ਸੂਟ।
ਆ ਚੱਕੋ 400 ਰੁਪਏ ਸ਼ੋਲ ਸੂਟ ਕਢਾਈ ਦੇ ਨਾਲ।
ਲਓ, 12-1200 ਦੇ ਸੂਟ, 12।
ਚੱਕੋ 400 ਰੁਪਏ। ਓਏ ਹੋਏ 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 ਹੋਏ, 400 ਰੁਪਏ। ਕਰੇਬ ਡਿਜੀਟਲ ਦਾ ਸੂਟ, ਓਏ ਹੋਏ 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 ਹੋਏ, ਚੁੰਨੀ ਚਲਾਉਣ ਦੀ ਨਾਲ।
ਹਾਂਜੀ
ਬਾਜ਼ਾਰ 'ਚ 1500 ਦਾ ਕਰੇਬ ਦਾ ਸੂਟ ਡਿਜੀਟਲ।
ਜੀ, ਹਾਂਜੀ, ਬਰਬਰੀ ਦੇ ਸੂਟ ਆ, ਬਰਬਰੀ ਦੇ ਭਾਈ, ਜਿਹੜੇ 8-800 ਚ ਹੋਲਸੇਲ ਲਾਈ ਜਾਂਦੇ ਹੋ,
ਆ ਲੋ 5-500 ਰੁਪਏ। ਆ ਲੋ 5-500 ਖੀਨ ਕਾ 5-500।
500 ਰੁਪਏ ਤੇਲ।
ਓ ਭਾਜੀ ਖੀਨ ਕਾ 5-500।
ਜੇ ਸਸਤਾ ਖਰੀਦੂਗੇ ਤਾਂ ਚਾਰ ਪੈਸੇ ਬਚਣੇ ਆ, ਜੇ ਹੋਲਸੇਲ ਹੀ ਲੈ ਗਏ ਤਾਂ ਛੁੱਟੀ।
ਛੁੱਟੀ ਭਾਜੀ ਪੱਕੀ ਹੋਣੀ ਬੰਦੇ ਦੀ। ਆਹ ਦੇਖੋ, ਮੈਂ ਕਹਿੰਦਾ ਬੁਟੀਕਾਂ ਦੇ ਵੀ 450 ਬਾਬੇ ਦੀ ਹੱਟੀ ਦੇ। ਉਹ ਲੈ ਜਾਓ।
ਇਹ 1200, 15-1500 ਵਾਲੇ ਸੂਟ ਆ, ਇੱਥੇ 8-800 ਦੇ ਰਹੇ, 8-800 ਦੇ ਵਿੱਚ।
ਆ ਚੱਕੋ, ਓਏ ਹੋਏ ਹੋਏ, 25-2500 ਦਾ ਸੂਟ, 8-800, 8-800,
ਉਹ ਤੇਰਾ ਭਲਾ ਹੋਵੇ। ਓਏ ਹੋਏ ਓਏ, 8-800 ਆ ਚੱਕ ਬੀਬੀ, 800, 800 ਚ
800। ਬਾਜ਼ਾਰ 'ਚ ਇਹੀ 1800 ਤੋਂ ਸਟਾਰਟ ਹੁੰਦਾ ਹੈ।
ਬਹੁਤ ਲੁੱਟ ਹੋ ਰਹੀ ਆ।
ਆਹ ਦੇਖੋ ਬਾਜੂ, ਆਹ ਲੋ ਫੁੱਲ ਪਿਓਰ ਦੀ ਚੁੰਨੀ ਕੱਢੀ ਹੋਈ, ਚੱਕੋ 800,
ਹਾਂਜੀ, ਸੈਮੀ ਸਟਿਚ। ਲਓ, ਉਹ ਸੂਟਾਂ ਪਿੱਛੇ ਲਾਨਾ ਨਹੀਂ ਬੀਬੀ, ਲਾਨਾ ਨਹੀਂ ਨਾ ਸੂਟ।
8-800।
ਇਹ ਤਾਂ ਪੱਕਾ 3000 3500 ਦਾ ਬੁਟੀਕ ਦੀ, ਇਹ ਵੀ 800 ਚ।
ਆ ਵੀ 800 ਦਾ। ਆ ਲੋ 800 ਚ।
ਉਹ ਤੁਹਾਡਾ ਭਲਾ ਹੋਵੇ। ਓਹੋ, ਲੈ ਜਾਓ, ਸੂਟ ਨਾ ਪਾੜ ਦਿਓ ਭਰਾਵਾ।
ਆ ਲੋ ਭਾਜੀ ਦੇਸੀ ਘਿਓ, ਆ ਲੋ 1000 ਰੁਪਏ ਚ ਲੈ ਜਾਓ।
ਹਾਂ, ਅੱਛਾ, ਉਹ ਤੁਹਾਡਾ ਭਲਾ ਹੋਵੇ।
2500 ਦਾ ਸੂਟ 1000 ਰੁਪਏ। ਆ ਲੋ
650 ਚ 3000 ਵਾਲਾ ਸੂਟ, 3000 ਵਾਲਾ ਸੂਟ।
ਸੈਲੀਬ੍ਰਿਟੀ 600 ਰੁਪਏ।
ਓਏ ਆਹ ਦੇਖੋ, ਇੱਧਰ ਦਿਖਾ ਰਹੇ ਹੋ, 700 ਰੁਪਏ ਚ ਚੱਕੋ। ਇਹ 4-4 ਹਜ਼ਾਰ ਦੇ ਸੂਟ ਆ ਬਾਜ਼ਾਰ 'ਚ।
ਭਾਜੀ, ਆ ਦੇਖੋ ਨਾ ਸੀ ਸੂਟ ਹੋਲਸੇਲ, ਫੁੱਲ ਹੈਵੀ ਦੁਪੱਟੇ, ਪਿਓਰ ਨੈਚੁਰਲ ਕਰੇਬ। ਆ ਦੇਖੋ ਸੂਟ, ਐਦਾਂ ਦੇ ਫੋਰ ਸਾਈਡ ਦੁਪੱਟੇ।
ਐਡੇ ਭਾਰੇ ਭਾਰੇ, ਇਹਦਾ 5000 ਦਾ ਲੱਗਦਾ।
ਭਾਜੀ, ਆਪਾਂ ਇੱਥੇ ਇੱਕ ਤੋਂ ਇੱਕ ਸੂਟ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਹੈਵੀ ਤੋਂ ਹੈਵੀ ਚੀਜ਼। ਜਿਹੜੇ ਭੈਣ ਭਰਾ 6-6 7-7 ਹਜ਼ਾਰ ਦਾ ਲੈਂਦੇ ਆ, ਚੱਕੋ 1500।
ਓਏ 1500 ਚ ਇਹ।
ਆ ਲਓ 1500, ਪਿਓਰ ਨੈਚੁਰਲ ਕਰੇਬ ਦਾ ਸੂਟ, ਬੱਲੇ ਬੱਲੇ ਕਰਾਤੀ ਹੈ, 1500 ਚ ਦੇਤਾ। ਆਹ ਦੇਖੋ, 1500 ਚ ਬਨਾਰਸੀ ਸੂਟ। ਆ ਲਓ ਜੀ, ਆ ਲਿਓ ਭਾਜੀ, ਨੈਚੁਰਲ ਕਰੇਬ ਦੇ ਸੂਟ ਹੈਵੀ।
ਦੇ ਦੋ, ਦੇ ਦੋ, ਦੇ ਦੋ, ਲੈ ਜਾਓ, ਲੈ ਜਾਓ,
ਆਹ ਦੇਖੋ ਸੂਟ, ਆ ਲਓ 1000 ਰੁਪਏ ਕਰਤਾ।
ਲਓ।
ਆ ਲਓ 1500 ਰਾਜਾ ਰਾਣੀ ਓਰੀਜਨਲ ਧਮਾਕੇਦਾਰ ਚੀਜ਼ਾਂ। ਨੰਬਰ 98880 47223, ਬਾਬੇ ਦੀ ਹੱਟੀ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਸਤਿ ਸ੍ਰੀ ਅਕਾਲ।
ਐਦੂ ਸਸਤਾ ਕੱਪੜਾ ਕਿਸੇ ਤੋਂ ਦੇ ਨਹੀਂ ਹੋਣਾ ਜੋ ਬਾਬੇ ਦੀ ਹੱਟੀ ਨੇ ਦੇਤਾ।
ਮੈਂ ਲਗਾ ਕੇ ਬੋਲਦਾ।
ਵੱਡੇ ਫਾਇਦੇ 10 ਨਵੰਬਰ ਤੱਕ।